ਖਬਰ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਦੋਹਾਂ ਦੇਸ਼ਾਂ ਨਾਲ ਸੰਬੰਧਿਤ ਹੈ। ਦਰਅਸਲ ਇੱਕ ਆਸਟ੍ਰੇਲੀਆਈ ਵਿਅਕਤੀ, ਜੋ ਕਿ ਭਾਰਤੀ ਮੂਲ ਨਾਲ ਸੰਬੰਧਿਤ ਹੈ, ਉਸ ਦੇ ਵੱਲੋਂ ਕਿਸੇ ਵਿਅਕਤੀ ਦੀਆਂ ਗੱਲਾਂ ਦੇ ਵਿੱਚ ਆ ਕੇ ਨਿਊਜ਼ੀਲੈਂਡ ਦੀਆਂ ਬੈਂਕਾਂ ਦੇ ਵਿੱਚ ਨਿਵੇਸ਼ ਕਰਨ ਦੀ ਯੋਜਨਾ ਬਣਾਈ ਗਈ, ਪਰ ਉਸ ਦੇ ਨਾਲ ਧੋਖਾਧੜੀ ਹੋ ਗਈ। ਉਸ ਨੂੰ ਉਸ ਮੌਕੇ ਤੇ ਨਹੀਂ ਪਤਾ ਲੱਗਿਆ ਕਿ ਉਹ ਧੋਖਾਧੜੀ ਦਾ ਸ਼ਿਕਾਰ ਹੋ ਰਿਹਾ ਹੈ, ਪਰ ਕੁਝ ਮਹੀਨਿਆਂ ਬਾਅਦ ਉਸ ਨੂੰ ਇਹ ਜਾਣਕਾਰੀ ਮਿਲੀ ਕਿ ਉਸ ਦੇ ਨਾਲ ਧੋਖਾਧੜੀ ਹੋ ਚੁੱਕੀ ਹੈ। ਉਸ ਤੋਂ ਬਾਅਦ ਉਸ ਦੇ ਵੱਲੋਂ ਪੁਲਿਸ ਨੂੰ ਰਿਪੋਰਟ ਦਰਜ ਕਰਵਾਈ ਗਈ, ਪਰ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ ਕਿਉਂਕਿ ਪੁਲਿਸ ਨੂੰ ਗਲਤਫਹਿਮੀ ਹੋ ਗਈ ਸੀ। ਕੀ ਗਲਤਫਹਿਮੀ ਹੋਈ ਸੀ ਤੇ ਪੂਰਾ ਮਾਮਲਾ ਕੀ ਹੈ, ਜਾਣਦੇ ਹਾਂ। ਇੱਕ ਆਸਟ੍ਰੇਲੀਆਈ ਪਰਿਵਾਰ ਨੇ ਨਿਊਜ਼ੀਲੈਂਡ ਦੇ ਦੋ ਵੱਡੇ ਬੈਂਕਾਂ ਤੇ ਇੱਕ ਪੁਆਇੰਟ ਪੱਚੀ ਮਿਲੀਅਨ ਡਾਲਰ ਦਾ ਮੁਕੱਦਮਾ ਕੀਤਾ ਹੈ, ਜਿਸ ਵਿੱਚ ਉਹਨਾਂ ਦੇ ਅਪਾਹਜ ਪੁੱਤਰ ਦੇ ਇੱਕ ਨਿਵੇਸ਼ ਘੁਟਾਲੇ ਵਿੱਚ ਲਗਭਗ ਢਾਈ ਲੱਖ ਡਾਲਰ ਗੁਆਉਣ ਤੋਂ ਬਾਅਦ ਘੋਰ ਲਾਪਰਵਾਹੀ ਦਾ ਦਾਅਵਾ ਕੀਤਾ ਹੈ। ਪਰਿਵਾਰ ਦਾ ਦੋਸ਼ ਹੈ ਕਿ A N Z ਅਤੇ ਵੈਸਟਪੈਕ ਦੋਵੇਂ ਧੋਖਾਧੜੀ ਨੂੰ ਰੋਕਣ ਵਿੱਚ ਅਸਮਰੱਥ ਰਹੀਆਂ। ਦੱਸ ਦਈਏ ਕਿ ਇਹ ਦੋਵੇਂ ਬੈਂਕਾਂ ਹਨ। ਦੋ ਹਜ਼ਾਰ ਬਾਈ ਦੇ ਸ਼ੁਰੂ ਵਿੱਚ ਇੱਕ ਘੁਟਾਲੇਬਾਜ਼ ਨੇ ਰਾਬੋ ਬੈਂਕ ਦੇ ਸਲਾਹਕਾਰ ਵਜੋਂ ਨਿਊ ਸਾਊਥ ਵੇਲਜ਼ ਦੇ ਅੜਤਾਲੀ ਸਾਲਾ ਰਜਨੀਲ ਨੂੰ ਸੰਪਰਕ ਕੀਤਾ ਸੀ। ਆਪਣੀ ਬਚਤ ਨੂੰ ਉੱਚ ਵਿਆਜ ਵਾਲੇ ਬੌਂਡਾਂ ਵਿੱਚ ਨਿਵੇਸ਼ ਕਰਨ ਲਈ ਰਾਜ਼ੀ ਹੋ ਕੇ ਰਜਨੀਲ ਨੇ ਅਪ੍ਰੈਲ ਵਿੱਚ ਇੱਕ ਨਿਊਜ਼ੀਲੈਂਡ ਦੀ ਵੈਸਟਪੈਕ ਖਾਤੇ ਵਿੱਚ ਆਸਟ੍ਰੇਲੀਆਈ ਦੋ ਲੱਖ ਪੰਤਾਲੀ ਹਜ਼ਾਰ ਡਾਲਰ ਜਮ੍ਹਾਂ ਕਰਵਾਏ। ਹਫ਼ਤਿਆਂ ਬਾਅਦ ਉਸਦੇ ਪਰਿਵਾਰ ਨੂੰ ਅਹਿਸਾਸ ਹੋਇਆ ਕਿ ਉਹ ਇੱਕ ਘੁਟਾਲੇ ਦਾ ਸ਼ਿਕਾਰ ਹੋ ਗਿਆ ਹੈ ਅਤੇ A N Z ਅਤੇ ਆਸਟ੍ਰੇਲੀਆਈ ਪੁਲਿਸ ਨੂੰ ਸੂਚਿਤ ਕੀਤਾ। ਪੈਸੇ ਵਾਪਸ ਮੰਗਾਉਣ ਲਈ A N Z ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਕੋਈ ਫੰਡ ਬਰਾਮਦ ਨਹੀਂ ਕੀਤਾ ਗਿਆ। ਨਿਊਜ਼ੀਲੈਂਡ ਦੇ ਖਾਤੇ ਤੋਂ ਪੈਸੇ ਤੇਜ਼ੀ ਨਾਲ ਦੂਜੇ ਖਾਤਿਆਂ ਵਿੱਚ ਟ੍ਰਾਂਸਫਰ ਕਰ ਦਿੱਤੇ ਗਏ ਸਨ, ਜਦਕਿ ਨਿਊਜ਼ੀਲੈਂਡ ਅਤੇ ਆਸਟ੍ਰੇਲੀਆਈ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਕਰਨੀ ਸੀ, ਪਰ ਗਲਤਫਹਿਮੀ ਕਾਰਨ ਮਾਮਲੇ ਦੀ ਜਾਂਚ ਅੱਗੇ ਨਹੀਂ ਵਧੀ। ਰਜਨੀਲ ਦੇ ਪਰਿਵਾਰ ਨੇ ਆਸਟ੍ਰੇਲੀਅਨ ਵਿੱਤੀ ਸ਼ਿਕਾਇਤ ਅਥਾਰਟੀ ਕੋਲ ਸ਼ਿਕਾਇਤ ਦਰਜ ਕਰਵਾਈ, ਜਿਸ ਨੇ ਫੈਸਲਾ ਦਿੱਤਾ ਕਿ A N Z ਰਜਨੀਲ ਦੀ ਕਮਜ਼ੋਰ ਸਥਿਤੀ ਨੂੰ ਦੇਖਦੇ ਹੋਏ ਉਸ ਦੀ ਸੁਰੱਖਿਆ ਕਰਨ ਵਿੱਚ ਅਸਫਲ ਰਿਹਾ ਹੈ। A N Z ਨੇ ਪਹਿਲਾਂ ਹੀ ਦੋ ਧੋਖਾਧੜੀ ਦੀਆਂ ਕੋਸ਼ਿਸ਼ਾਂ ਨੂੰ ਫਲੈਗ ਕੀਤਾ ਸੀ, ਪਰ ਅੰਤਿਮ ਟ੍ਰਾਂਜੈਕਸ਼ਨ ਨੂੰ ਲੋੜੀਂਦੀ ਜਾਂਚ ਤੋਂ ਬਿਨਾਂ ਅੱਗੇ ਵਧਣ ਦੀ ਇਜਾਜ਼ਤ ਦਿੱਤੀ ਸੀ। A F C A ਨੇ ਬੈਂਕ ਨੂੰ ਪਰਿਵਾਰ ਨੂੰ ਉਹਨਾਂ ਦੇ ਨੁਕਸਾਨ ਲਈ ਪੂਰਾ ਮੁਆਵਜ਼ਾ ਦੇਣ ਦਾ ਹੁਕਮ ਦਿੱਤਾ ਹੈ। A N Z ਅਤੇ ਵੈਸਟਪੈਕ ਦੋਵਾਂ ਨੇ ਆਪਣੀਆਂ ਕਾਰਵਾਈਆਂ ਦਾ ਬਚਾਅ ਕੀਤਾ ਹੈ। A N Z ਨੇ ਇੱਕ ਵਾਰ ਟ੍ਰਾਂਸਫਰ ਕੀਤੇ ਫੰਡਾਂ ਨੂੰ ਮੁੜ ਪ੍ਰਾਪਤ ਕਰਨ ਦੀ ਮੁਸ਼ਕਲ ਨੂੰ ਉਜਾਗਰ ਕੀਤਾ, ਕਿਉਂਕਿ ਘੁਟਾਲੇਬਾਜ਼ ਅਕਸਰ ਪੈਸੇ ਨੂੰ ਕ੍ਰਿਪਟੋ ਕਰੰਸੀ ਵਿੱਚ ਤੇਜ਼ੀ ਨਾਲ ਲੈ ਜਾਂਦੇ ਹਨ। ਵੈਸਟਪੈਕ ਨੇ ਪੀੜਤ ਲਈ ਹਮਦਰਦੀ ਜ਼ਾਹਰ ਕੀਤੀ, ਪਰ ਲਾਪਰਵਾਹੀ ਤੋਂ ਇਨਕਾਰ ਕੀਤਾ, ਇਹ ਦੱਸਦੇ ਹੋਏ ਕਿ ਸਵਾਲ ਵਿੱਚ ਖਾਤੇ ਤੇ ਕੋਈ ਪਿਛਲੀ ਧੋਖਾਧੜੀ ਵਾਲੀ ਗਤੀਵਿਧੀ ਨਹੀਂ ਸੀ।
ਅਜਮਾਇਸ਼ ਦੇ ਨਤੀਜੇ ਵਜੋਂ ਪਰਿਵਾਰ ਹੁਣ ਵੈਸਟਪੈਕ ਤੋਂ ਸੱਤ ਲੱਖ ਪਚਵੰਜਾ ਹਜ਼ਾਰ ਅਤੇ A N Z ਤੋਂ ਪੰਜ ਲੱਖ ਡਾਲਰ ਦੀ ਮੰਗ ਕਰਦੇ ਹੋਏ ਸਿਵਲ ਕਾਰਵਾਈ ਦੀ ਤਿਆਰੀ ਕਰ ਰਿਹਾ ਹੈ। ਉਹ ਘੁਟਾਲੇ ਦੇ ਨਤੀਜੇ ਵਜੋਂ ਰਜਨੀਲ ਦੇ ਚੱਲ ਰਹੇ ਮਨੋਵਿਗਿਆਨਕ ਸਦਮੇ ਦਾ ਹਵਾਲਾ ਦਿੰਦੇ ਹਨ, ਜਿਸ ਵਿੱਚ ਚਿੰਤਾ, ਦਰਦ ਅਤੇ ਵਾਰ-ਵਾਰ ਆਤਮ ਹੱਤਿਆ ਦੇ ਵਿਚਾਰ ਸ਼ਾਮਲ ਹਨ। ਨਤੀਜਾ ਸਾਹਮਣੇ ਆਇਆ ਹੈ ਕਿ ਨਾ ਤਾਂ ਨਿਊਜ਼ੀਲੈਂਡ ਅਤੇ ਨਾ ਹੀ ਆਸਟ੍ਰੇਲੀਆਈ ਪੁਲਿਸ ਇਸ ਸਮੇਂ ਅਪਰਾਧ ਦੀ ਜਾਂਚ ਕਰ ਰਹੀ ਹੈ। ਦੋਨਾਂ ਬਲਾਂ ਨੇ ਗਲਤੀ ਨਾਲ ਵਿਸ਼ਵਾਸ ਕੀਤਾ ਕਿ ਦੂਸਰਾ ਕੇਸ ਨੂੰ ਸੰਭਾਲ ਰਿਹਾ ਹੈ, ਜਿਸ ਨਾਲ ਫਾਈਲ ਨੂੰ ਲਟਕਾਇਆ ਗਿਆ। ਪਰਿਵਾਰ ਨੇ ਅਧਿਕਾਰੀਆਂ ਦੀ ਅਯੋਗਤਾ ਦੀ ਆਲੋਚਨਾ ਕੀਤੀ ਅਤੇ ਸਵਾਲ ਕੀਤਾ ਕਿ ਅਪਰਾਧੀ ਫਰਾਰ ਰਹਿਣ ਦੌਰਾਨ ਕਿੰਨੇ ਹੋਰ ਲੋਕ ਪ੍ਰਭਾਵਿਤ ਹੋ ਸਕਦੇ ਹਨ। Bureau report, Hamdard T V.